ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਇਧਰ ਆਏ ਨਹੀਂ ਯਾਰ ਇਕੱਠੇ, ਤੂੰ ਖੜ ਕੇ ਕਰੀ। ਆ ਜਾਓ, ਆ ਜਾਓ ਯਾਰ। ਬੇਟਾ ਕੁਰਸੀ ਚੱਕ। ਆਸ਼ੂ ਕਿੱਥੇ? ਆਸ਼ੂ ਕੁਰਸੀ ਚੱਕਦੇ ਯਾਰ। ਆ ਜਾਓ, ਆ ਜਾਓ ਆਸ਼ੂ।
ਯਾਰ ਪਿੱਛੇ ਯਾਰ ਬਾਜੀ, ਥੋੜਾ ਪਿੱਛੇ ਰਹੋ ਨਾ, ਅੱਗੇ ਨਾ ਨਾ ਆਓ।
ਡਾਕਟਰ ਸਾਹਿਬ ਕਿਵੇਂ ਹੋ ਮਹਾਰਾਜ?
ਇੱਧਰ ਕਰ ਲਓ ਯਾਰ, ਦੇ ਦੇਣਗੇ ਫੋਟੋ।
ਆਓ ਬੇਟਾ।
ਸ਼ਾਂਤੀ ਸ਼ਾਂਤੀ।
ਕੈਮੋ ਆਸ਼ੂ ਕਿੱਥੇ ਆ?
ਨਾਲ ਖੜੇ
ਮਿੱਤਰਾ ਇਹ ਜੇ
ਸਰ, ਚੇਅਰ ਲੈ ਲਓ, ਚੇਅਰ
ਚੇਅਰ ਇੰਨੀਆਂ ਜਾਂ ਤੇ ਇੰਨੀਆਂ ਲਵਾ ਲਓ ਚੇਅਰਾਂ। ਲਾ ਦੇ ਬਈ, ਚਾਰ ਚੇਅਰਾਂ ਲਾ ਦੇ ਯਾਰ, ਪੰਜ
ਸਰ। ਬੈਠ ਬੈਠ ਜਾਓ ਸਰ।
ਮੰਗਾ ਯਾਰ, ਚਾਰ ਚੇਅਰਾਂ।
ਕਰਾਓ, ਸਿਕਿਉਰਿਟੀ ਡਿਸਪਲਿਨ ਕਰਾਓ, ਕੈਮਰੇ
ਓਏ ਭਾਈ, ਸਿਕਿਉਰਿਟੀ ਵਾਲੇ ਪਿੱਛੇ ਹੋ ਜਾਓ। ਲਿਆਓ ਯਾਰ, ਚੇਅਰ ਮੰਗਾ ਲਓ।
ਭਾਈ ਔਨ ਨਹੀਂ ਹੋ ਰਿਹਾ ਤੇਰਾ
ਇਹ ਤਿੰਨ ਚਾਰ ਕੁਰਸੀਆਂ ਮੰਗਾ ਭਾਈ। ਕਾਕਾ, ਕਾਕਾ ਕੁਰਸੀਆਂ ਮੰਗਾਈ ਤਿੰਨ ਚਾਰ।
ਸਰ ਬੈਠੋ ਜੀ।
ਮੈਨੂੰ ਸਮਝ ਨਹੀਂ ਆਉਂਦੀ ਯਾਰ, ਤੁਸੀਂ ਕੈਮਰੇ ਤੋਂ ਕਿੱਦਾਂ, ਕਿਹੜਾ ਐਂਗਲ ਹੈ? ਹਾਂ ਯਾਰ, ਰਕੇਸ਼ ਇੱਧਰ ਆ ਯਾਰ, ਐਂਗਲ ਹੀ ਨਹੀਂ ਹੈਗਾ।
ਕੁਰਸੀਆਂ ਮੰਗਾ ਬਈ।
ਗਲਤ ਗੱਲ ਹੈ, ਐਂਗਲ ਹੀ ਗਲਤ ਹੈਗਾ।
ਭਾਈ ਸਿਕਿਉਰਿਟੀ ਵਾਲੇ ਥੋੜੇ ਪਿੱਛੇ ਹੋ ਜਾਓ
ਮੈਨੂੰ ਮੈਂ
ਯਾਰ। ਇੰਨਾ ਕਦਰ ਪਾ ਰੱਖਿਆ, ਇੰਨੇ ਬੰਦਿਆਂ ਦੀ ਲੋੜ ਸੀ ਕਿਤੇ?
ਆਪ ਟਾਈਮ ਸਿਰ ਆਓ ਨਾ ਫਿਰ। ਇਹ ਮੇਰੇ ਮੇਰੇ ਬਾਂਹ ਫਸਾਈ ਜਾਣਾ, ਮੇਰੇ ਜੀ ਬਾਂਹ ਫਸਾਈ ਜਾਣਾ। ਦੱਸੋ ਕੀ ਕਰਨਾ ਬੰਦਿਆਂ ਵਾਲੇ ਕੰਮ ਕਹਿਣੀ ਯਾਰ, ਗਲਤ ਗੱਲ ਨਹੀਂ।
ਦੇਖੋ ਉਧਰਲੇ ਪਾਸੇ, ਉਧਰਲੇ ਪਾਸੇ
ਜੀ ਮਰਦ ਥੱਲੇ ਕਰਦੇ ਯਾਰ ਉਹਨੂੰ।
ਕਹਿ ਤਾ ਜੀ, ਆ ਗਿਆ।
ਆ ਸਮਝਣ ਥੱਲੇ ਕਰ ਯਾਰ।
ਆਪਣੇ ਵਾਲਾ, ਆਪਣੇ ਵਾਲਾ, ਆਪਣੇ ਵਾਲਾ।
ਆਪਣੇ ਵੀ ਯਾਰ ਬਰਾਬਰ ਰੱਖੋ ਯਾਰ, ਪਲੀਜ਼।
ਭਾਜੀ ਮਾੜੇ ਜਿਹਾ ਪਿੱਛੇ ਪਿੱਛੇ ਹੋ ਜਾਓ ਥੋੜੇ।
ਜਾ ਵੀ ਲਿਆ ਆ, ਹੋਈ ਨਾ ਗੱਲ। ਬੈਠੋ ਡਾਕਟਰ ਸਾਹਿਬ, ਬੈਠੋ ਨਾ, ਬੈਠੋ ਡਾਕਟਰ ਸਾਹਿਬ। ਜਾ ਵੀ ਲਿਆ, ਬੈਠ ਬੇਟਾ,
ਸਰ ਬੈਠੋ, ਇੱਕ ਮਿੰਟ ਇੱਧਰ ਦਿਓ ਬੇਟਾ।
ਲਓ ਜੀ।
ਹੋਰ ਲਿਆਓ ਦੋ, ਹੋਰ ਲਿਆਓ।
ਅਸ਼ਵਨੀ ਜੀ, ਅਸ਼ਵਨੀ ਜੀ ਪਿੱਛੇ ਆ ਜਾਓ।
ਉਹ ਦਿਲਬਾਗ ਜੀ ਪਿੱਛੇ ਕਰ ਲਓ ਯਾਰ।
ਅਸ਼ਵਨੀ ਥੋੜਾ ਸਾਈਡ ਤੇ।
ਅਸ਼ਵਨੀ ਪਿੱਛੇ ਆਓ।
ਓ ਯਾਰ ਸ਼ੁਰੂ ਹੋ ਗਈ।
ਚਲੋ ਮੈਂ ਪਿੱਛੇ ਆ ਜਾਣਾ।
ਮੈਨੂੰ ਪਤਾ ਤੇਰੀ ਪ੍ਰੋਬਲਮ ਦਾ, ਫੋਟੋ ਪਿੱਛੇ
ਪਿੱਛੇ ਪਿੱਛੇ ਤਾਂ ਠੀਕ ਆ ਫਰੇਮ।
ਥੋੜਾ ਪਿੱਛੇ ਆ, ਇੱਕ ਪੈਰ ਪਿੱਛੇ, ਇੱਕ ਪੈਰ ਪਿੱਛੇ ਆ।
ਆ ਜਾਓ, ਚਲੋ ਵੀ ਚਲੋ। ਯਾਰ ਆ ਕਿਹਦਾ ਹੈ? ਹਾਂਜੀ ਹਾਂਜੀ ਸਰ।
ਮਾਈਕ ਛੱਡ ਲਓਗੇ ਥੱਲੇ।
ਇੱਕ ਮਿੰਟ ਫੋਟੋ ਖਿੱਚ। ਸਰ ਕੀ ਕਹੋਗੇ ਸਰ ਅੱਜ ਦੀ ਵਿਜ਼ਿਟ ਬਾਰੇ ਲੁਧਿਆਣਾ?
ਥੋੜੇ ਪਿੱਛੇ ਪਿੱਛੇ ਹੋ ਜਾਓ ਯਾਰ।
ਜੀ ਸਰ, ਜੀ ਸਰ।
ਚਲੋ ਜੀ,
ਕੀ ਹੋ ਗਿਆ?
ਪਿਆਰੇ ਦੋਸਤੋ,
ਠੀਕ ਹੈ।
ਮੈਂ ਤੁਹਾਡਾ ਸਾਰਿਆਂ ਦਾ ਇਸਤਕਬਾਲ ਕਰਦਾ ਇੱਥੇ ਆਉਣ ਤੇ,
ਉਹ ਭਾਜੀ ਪਰੇ ਕਰੋ ਕੈਮਰਾ ਯਾਰ, ਕੀ ਕਰੀ ਜਾਂਦੇ ਹੋ?
ਖੈਰ ਮਕਦਮ ਕਰਦਾ ਔਰ ਰਿਕੁਐਸਟ ਕਰਦਾ ਵੀ ਭਾਈ ਲੜੋ ਨਾ ਆਪਸ ਦੇ ਵਿੱਚ, ਇੱਥੇ ਕੋਈ ਕਾਹਲ ਵਾਲੀ ਗੱਲ ਨਹੀਂ ਹੈ। ਦੇਖੋ, ਇੱਕ ਸੱਚ ਤੋਂ ਸਾਰਿਆਂ ਨੂੰ ਅਵਗਤ ਹੋਣਾ ਪਊਗਾ।
ਕਿ ਪਿਛਲੇ ਦਸ ਸਾਲਾਂ ਦੇ ਵਿੱਚ, ਔਰ ਇਹ ਸਭ ਤੋਂ ਵੱਡਾ, ਲਾਅ ਐਂਡ ਆਰਡਰ ਨੂੰ ਛੱਡ ਕੇ ਸਭ ਤੋਂ ਵੱਡਾ ਮੁੱਦਾ ਹੈ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਅਨਇੰਪਲੋਇਮੈਂਟ ਸਭ ਤੋਂ ਵੱਧ ਵਧੀ ਹੈ। ਅਗਰ ਤੁਸੀਂ ਸੈਂਟਰ ਦੀ ਸਰਕਾਰ ਦੇਖੋ ਤੇ ਪੰਤਾਲੀ ਸਾਲਾਂ ਦੇ ਵਿੱਚ ਸਭ ਤੋਂ ਵੱਧ ਅਨਇੰਪਲੋਇਮੈਂਟ ਅੱਜ ਹੈ। ਠੀਕ ਹੈ ਜੀ। ਦਿੱਲੀ 'ਚ ਅਨਇੰਪਲੋਇਮੈਂਟ ਪੰਜ ਗੁਣਾ ਵੱਧ ਗਈ ਹੈ, five times in the last six or seven years. ਛੱਬੀ ਲੱਖ ਨੌਕਰੀ ਪਹਿਲਾਂ ਵੀ ਕੋਈ ਕਹਿ ਗਿਆ ਤੇ ਹੁਣ ਵੀ ਕੋਈ ਕਹਿੰਦਾ ਪਰਚੀਆਂ ਸਾਂਭ ਕੇ ਰੱਖੋ। ਕੋਈ ਬਰੋਟਾ ਨਹੀਂ ਲੱਗਿਆ ਜਿੱਥੋਂ ਪੱਟ ਕੇ ਨੌਕਰੀਆਂ ਦੇਣੀਆਂ ਨੇ। ਲੱਖ ਅਸਾਮੀ ਇੱਥੋਂ ਨਹੀਂ ਭਰੀ ਗਈ। ਇਹਦੇ ਕਾਰਨ ਨੇ ਜਿਨ੍ਹਾਂ 'ਚ ਮੈਂ ਜਾਣਾ ਨਹੀਂ ਚਾਹੁੰਦਾ। ਕਿਉਂ ਮੈਂ ਪੰਜਾਬ ਮਾਡਲ ਦੇ ਲਈ ਆਇਆ ਇੱਥੇ। ਮੈਂ ਮੇਅਰ ਸਾਹਿਬ ਨੂੰ, ਆਸ਼ੂ ਨੂੰ ਫੋਨ ਕੀਤਾ ਕਿਉਂਕਿ ਮੇਰਾ ਪੰਜਾਬ ਮਾਡਲ ਹੁਣ, ਪਰ ਇਹ ਮੇਰਾ ਨਹੀਂ ਹੈ, ਇਹ ਕਾਂਗਰਸ ਦਾ ਪੰਜਾਬ ਮਾਡਲ ਹੈ, ਰਾਹੁਲ ਜੀ ਦਾ ਪੰਜਾਬ ਮਾਡਲ ਹੈ, ਪ੍ਰਿਯੰਕਾ ਜੀ ਦਾ ਪੰਜਾਬ ਮਾਡਲ ਹੈ ਔਰ ਸਾਡੇ ਸਾਰਿਆਂ ਦਾ। ਇਹ 'ਚ ਬੜੀ ਮਿਹਨਤ ਲੱਗੀ ਹੈ, ਫਾਈਨਲ ਸਟੇਜੇਸ ਦੇ ਉੱਤੇ ਹੈ। ਇਹ ਮੈਂ ਕਿਉਂ ਕਰ ਰਿਹਾ, ਇਹਦਾ ਕਾਰਨ ਸਮਝਾਉਣਾ ਚਾਹੁੰਦਾ। ਆ ਪਰਸੋਂ ਚੌਥੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ ਸੀ ਇੱਥੇ, ਗੰਦਾ ਬੋਲਦੇ ਆ, ਕੋਈ ਰੌਲਾ ਨਹੀਂ। Two wrongs do not make one right. ਮੈਂ ਉਹ ਕੁਝ ਨਹੀਂ ਕਰੂੰਗਾ, ਮੈਂ ਤਰਕ ਤੇ ਮਾਰਦਾ ਕਿਉਂਕਿ ਕੋਈ ਜਵਾਬ ਨਹੀਂ ਹੁੰਦਾ, ਇਸ ਕਰਕੇ ਉਹ ਬਿਲੋ ਦਾ ਬੈਲਟ ਜਾਂਦਾ। ਚਲੋ ਉਹਦੀ ਮਰਜ਼ੀ। ਮੈਂ ਇੱਕੋ ਗੱਲ ਕਹਿਣੀ ਹੈ ਕਿ ਉਹ ਇੱਥੇ ਆ ਕੇ ਬੜੇ ਲਾਰੇ ਲੂਰੇ ਵੀਹ ਚੀਜ਼ਾਂ ਕਹਿ ਕੇ ਗਿਆ। ਇਨਵੈਸਟਮੈਂਟ ਸਮਿਟ ਕੀਤਾ ਅਕਾਲੀ ਦਲ ਨੇ ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ। ਇਹ ਨਵੇਂ ਲਾਰੇ ਆ ਨਾ, ਸ਼ਗੂਫੇ, ਛੁਰਲੀਆਂ ਦੇ ਦਨਾਦਨ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਨੇ ਇਨਵੈਸਟਮੈਂਟ ਸਮਿਟ ਕੀਤਾ। ਮੈਂ ਆਪਣੀ ਸਰਕਾਰ ਨਾਲ ਤੁਲਨਾ ਕਰੂੰ। ਦੋ ਹਜ਼ਾਰ ਪੰਦਰਾਂ ਦੇ ਇਨਵੈਸਟਮੈਂਟ ਸਮਿਟ ਦੇ ਵਿੱਚ ਤਿੰਨ ਸੌ ਇਕਾਨਵੇਂ ਐਮਓਯੂ ਸਾਈਨ ਹੋਏ ਔਰ ਇਹਨੇ ਕਿਹਾ ਇੱਕ ਲੱਖ ਵੀਹ ਹਜ਼ਾਰ ਕਰੋੜ ਸਟੇਟ ਨੂੰ ਆਊਗਾ ਜੀ। ਕਿੰਨਾ? ਇੱਕ ਲੱਖ ਵੀਹ ਹਜ਼ਾਰ ਕਰੋੜ। ਉਹ ਤਿੰਨ ਸੌ ਇਕਾਨਵੇਂ ਚੋਂ ਸਿਰਫ ਛਿਆਲੀਆਂ ਨੇ ਇਨਵੈਸਟ ਕੀਤਾ ਤੇ ਸਿਰਫ ਛੇ ਹਜ਼ਾਰ ਕਰੋੜ ਰੁਪਇਆ, ਮਤਲਬ ਇੱਕ ਲੱਖ ਚੌਦਾਂ ਹਜ਼ਾਰ ਕਰੋੜ ਰੁਪਇਆ ਆਇਆ ਹੀ ਨਹੀਂ ਹੈ, ਆਇਆ ਹੀ ਨਹੀਂ।
ਆਇਆ ਕਿੰਨਾ?
Out of one lakh twenty thousand one ninety six point seven crores, ਛੇ ਲੱਖ ਸੌਰੀ ਹਾਂ ਛੇ ਹਜ਼ਾਰ ਛੇ ਸੌ ਪੰਜਾਹ ਕਰੋੜ ਆਇਆ। ਇੱਕ ਲੱਖ ਵੀਹ ਹਜ਼ਾਰ ਕਰੋੜ ਚੋਂ ਛੇ ਹਜ਼ਾਰ ਛੇ ਸੌ ਪੰਜਾਹ ਕਰੋੜ ਰੁਪਇਆ, ਮਤਲਬ ਪੰਜ ਪਰਸੈਂਟ ਵੀ ਨਹੀਂ ਆਇਆ।
ਧਰਾ ਤੇ ਪੰਜ ਪਰਸੈਂਟ ਵੀ ਨਹੀਂ ਆਇਆ। ਤਿੰਨ ਸੌ ਇਕਾਨਵੇਂ ਐਮਓਯੂ ਸਾਈਨ ਹੋਏ, ਉਹਦੇ ਚੋਂ ਸਿਰਫ ਛਿਆਲੀ ਛਿਆਲੀ ਕੰਪਨੀਆਂ ਨੇ ਇਨਵੈਸਟ ਕੀਤਾ। ਤੁਸੀਂ ਆਹ ਦੇਖ ਲਓ, ਜ਼ੀਰੋ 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 ਕਿੰਨੇ ਦੇਖ ਲਓ, ਇਹ ਆਪ ਹੀ ਦੇਖ ਲਓ ਤੁਸੀਂ, zero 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 ਸਭ। ਹੋਰ ਤੇ ਹੋਰ ਇਹਨਾਂ ਦੇ ਆਪਦੇ ਪੰਜ ਬੰਦੇ ਅਕਾਲੀ ਦਲ ਦੇ, ਇੱਕ ਤੇ ਗਿਲਕੋ, ਇੱਕ ਐਨ ਕੇ ਸ਼ਰਮਾ, ਇੱਕ ਵਾਹਿਦ ਸਾਹਿਬ, ਇੱਕ ਟਰਾਈਡੈਂਟ ਵਾਲੇ, ਹਾਂਜੀ, ਇੱਕ ਕੁਲਵੰਤ। ਇਹ ਲੋਕਾਂ ਨੇ ਕਿਹਾ ਕਿ ਅਸੀਂ ਨੌ ਹਜ਼ਾਰ ਦੋ ਸੌ ਪੰਜਾਹ ਕਰੋੜ ਰੁਪਏ ਇਨਵੈਸਟ ਕਰਾਂਗੇ, ਜ਼ੀਰੋ। ਹੁਣ ਜੇ ਤੁਹਾਡੇ ਆਪਦੇ ਲੀਡਰ ਪੰਜ ਤੁਹਾਨੂੰ ਕਹਿੰਦੇ ਵੀ ਇਨਵੈਸਟਮੈਂਟ ਕਰ ਰਹੇ ਆ ਸਟੇਟ ਦੇ ਵਿੱਚ, ਤੇ ਉਹਨਾਂ ਦੀ ਜ਼ੀਰੋ ਇਨਵੈਸਟਮੈਂਟ ਹੈ, ਉਹ ਉਹਨਾਂ ਨੂੰ ਹੀ ਤੁਹਾਡੇ ਤੇ ਭਰੋਸਾ ਨਹੀਂ, ਤੇ ਤੁਸੀਂ ਕਿਹੜਾ ਭਰੋਸਾ ਕ੍ਰੀਏਟ ਕਰ ਰਹੇ ਹੋ ਭਾਈ? ਮੇਜਰ ਕੰਪਨੀਆਂ ਜਿਹੜੀਆਂ ਨੇ, ਚਾਹੇ ਜੀਵੀਕੇ ਹੋਵੇ, ਡੀਐਲਐਫ, ਰਿਲਾਇੰਸ, ਸੀਵੀਸੀ, ਨਿਊਰੋਨ, ਇੱਕ ਪਾਈ ਨਹੀਂ ਇਨਵੈਸਟ ਕੀਤੀ ਮਹਾਰਾਜ, ਇੱਕ ਪਾਈ, ਚਾਹੇ ਨਿਊਰੋਨ ਇੱਕ ਪਾਈ। ਤੇ ਕਿੰਨੀ ਪ੍ਰੋਮਿਸ ਕੀਤੀ, ਕਿੰਨੇ ਦੇ ਐਮਓਯੂ ਸਾਈਨ ਹੋਏ, ਇਹਨੂੰ ਧਿਆਨ ਨਾਲ ਸੁਣਿਓ, ਕਿੰਨੇ ਦੇ ਐਮਓਯੂ ਸਾਈਨ ਕੀਤੇ ਬਈ ਇਹਨਾਂ ਵੱਡੀਆਂ ਕੰਪਨੀਆਂ? ਇਕੱਤੀ ਹਜ਼ਾਰ ਛੇ ਸੌ ਦਸ ਕਰੋੜ, ਇਕੱਤੀ ਹਜ਼ਾਰ ਇਹ ਛੇ ਸੌ ਦਸ ਕਰੋੜ। To increase the number of M O Us, ਮੈਨੂੰ ਲੱਗਦਾ ਸੌ ਡੇਢ ਸੌ ਤਾਂ ਜ਼ੀਰੋ ਵਾਲੇ ਨੇ, ਸਿਰਫ ਵੀ ਐਮਓਯੂ ਵਧਾ ਦਈਏ। ਇਹ ਹਵਾਈ ਛੁਰਲੀਆਂ ਐਂ ਹੀ ਹੁੰਦਾ, ਸਮਝੋ ਮੇਰੀ ਗੱਲ। ਦਸ ਲੱਖ ਤੋਂ ਵੀਹ ਲੱਖ ਵਾਲੇ ਵਰਥ ਐਮਓਯੂ ਜਿਹੜੇ ਸੀਗੇ, ਉਹ ਮੈਨੂੰ ਲੱਗਦਾ ਸੱਠ ਤੋਂ ਜ਼ਿਆਦਾ ਜ਼ੀਰੋ। ਕਹਿਣ ਦਾ ਭਾਵ ਕੀ ਹੈ? ਔਰ ਇਹ ਤੇ ਐਡਵਰਟਾਈਜ਼ਮੈਂਟ ਦੇ ਉੱਤੇ ਖਰਚਾ ਕੀਤਾ ਪੰਜ ਕਰੋੜ, ਪੰਜ ਪਰਸੈਂਟ ਇਨਵੈਸਟਮੈਂਟ ਨਹੀਂ ਆਈ। ਹੁਣ ਤੁਸੀਂ ਸਾਡੀ ਸਰਕਾਰ ਨਾਲ ਕੰਪੇਅਰ ਕਰ ਲਓ, ਇੱਕ ਲੱਖ ਕਰੋੜ ਦੀ ਇਨਵੈਸਟਮੈਂਟ ਦੀ ਗੱਲ ਕੀਤੀ ਹੈ, ਉਹਦੇ ਚੋਂ ਬਵੰਜਾ ਪਰਸੈਂਟ, ਬਾਵਨ ਪਰਸੈਂਟ ਦੀ ਕਮਰਸ਼ੀਅਲ ਪ੍ਰੋਡਕਟਿਵਿਟੀ ਸ਼ੁਰੂ ਹੋ ਗਈ ਹੈ। ਪਹਿਲਾਂ ਜ਼ਮੀਨ ਲੈਣੀ ਪੈਂਦੀ ਹੈ, ਫਿਰ ਭਾਈ ਫੈਕਟਰੀ ਲੱਗਦੀ ਹੈ, ਫਿਰ ਉਦੋਂ ਬਾਅਦ ਉਹਦੀ ਪ੍ਰੋਡਕਟਿਵਿਟੀ ਸ਼ੁਰੂ ਹੁੰਦੀ ਹੈ, ਫਿਰ ਉਹ ਬਾਜ਼ਾਰ 'ਚ ਵਿਕਣ ਲੱਗਦੀ ਹੈ, ਉਹਨੂੰ ਕਹਿੰਦੇ ਕਮਰਸ਼ੀਅਲ ਪ੍ਰੋਡਕਟਿਵਿਟੀ। ਬਵੰਜਾ ਪਰਸੈਂਟ ਦੀ ਕਮਰਸ਼ੀਅਲ ਪ੍ਰੋਡਕਟਿਵਿਟੀ ਸ਼ੁਰੂ ਹੋ ਗਈ ਹੈ। ਲੇਕਿਨ ਅਸੀਂ ਇਸ ਤੋਂ ਬਹੁਤ ਅੱਗੇ ਜਾਣਾ ਭਾਈ, ਔਰ ਉਹਦਾ ਸਭ ਤੋਂ ਵੱਡਾ ਕਾਰਨ ਅੱਗੇ ਨਾ ਜਾਣ ਦਾ ਸਿੰਗਲ ਵਿੰਡੋ ਸਿਸਟਮ ਹੈ। ਮੈਂ ਤੁਹਾਨੂੰ ਅੱਜ ਕਹਿ ਰਿਹਾ, ਆਸ਼ੂ ਬੈਠਾ ਇੱਥੇ, ਹੋਰ ਬੰਦੇ ਬੈਠੇ ਆ, ਮੈਂ ਗਰੰਟੀ ਦਿੰਦਾ ਤੁਹਾਨੂੰ ਕਿ ਅਸੀਂ ਇੰਨਾ ਕੁ ਵਿਸ਼ਵਾਸ ਪੈਦਾ ਕਰ ਦਿਆਂਗੇ, ਇਹ ਪੰਜਾਬ ਮਾਡਲ ਇੰਨਾ ਕੁ ਵਿਸ਼ਵਾਸ ਪੈਦਾ ਕਰ ਦੂਗਾ। ਸਿੰਗਲ ਵਿੰਡੋ ਸਿਸਟਮ, ਉਹਦੇ ਚ ਕਾਨੂੰਨ ਵੀ ਅਸੀਂ ਪਾਸ ਕੀਤੇ ਆ, ਲੇਕਿਨ ਉਹ ਹਲੇ ਧਰਾ ਤੇ ਉੱਤੇ ਇੰਪਲੀਮੈਂਟ ਨਹੀਂ ਹੋਏ। ਤੁਹਾਨੂੰ ਮੈਂ ਉਹਨਾਂ ਕਾਨੂੰਨਾਂ ਦਾ ਨਾਮ ਵੀ ਦੱਸ ਦਿੰਦਾ, ਅਗਰ ਤੁਸੀਂ ਉਹ ਨਾਮ ਜਾਣਨਾ ਚਾਹੁੰਦੇ ਹੋ। ਉਹਦੇ ਚੋਂ ਦੋ ਕਾਨੂੰਨ ਪਾਸ ਹੋਏ ਆ, ਇਹਨੂੰ ਈਜ਼ ਆਫ ਡੂਇੰਗ ਬਿਜ਼ਨਸ ਕਹਿੰਦੇ ਆ। ਹਾਂਜੀ, ਉਹ ਜਿਹੜੇ ਦੋ ਕਾਨੂੰਨ, ਇੱਕ ਹੈਗਾ ਜੀ ਰਾਈਟ ਟੂ ਬਿਜ਼ਨਸ, ਹਾਂਜੀ, ਇਹ ਜਿਹੇ ਦੋ ਕਾਨੂੰਨ ਪਾਸ ਹੋਏ ਆ, ਮੈਂ ਤੁਹਾਨੂੰ ਉਹਦੀ ਪੂਰੀ ਉਹ ਦੇ ਦਿੰਦਾ, ਮੇਰੇ ਕੋਲ ਸਾਰੀ ਪਈ ਹੈ। ਲੇਕਿਨ ਉਹ ਕਿਉਂ ਨਹੀਂ ਹੁੰਦਾ? ਕਿਉਂਕਿ ਕਲੀਅਰੈਂਸਸ ਲੈਣੀਆਂ ਪੈਂਦੀਆਂ ਨੇ। ਔਰ ਇਹ ਸਾਡਾ ਗੇਟਵੇ ਟੂ ਸਕਸੈਸ ਹੈ, ਮੈਂ ਤੁਹਾਨੂੰ ਅੱਜ ਦੱਸ ਰਿਹਾ। ਇਹ ਸਾਡਾ ਗੇਟਵੇ ਟੂ ਸਕਸੈਸ ਇਸ ਕਰਕੇ ਹੈ ਕਿ ਕੋਈ ਵੀ ਬੰਦਾ ਜਦੋਂ ਬਾਹਰੋਂ ਆਉਂਦਾ, ਔਰ ਇਹਦੇ 'ਚ ਮੈਂ ਬਹੁਤ ਮਤਲਬ ਵੱਡੇ ਰਿਵੈਂਪ ਕਰ ਰਿਹਾ, ਔਰ ਉਹ ਅਸੀਂ ਸੱਠੇ ਇਕੱਠੇ ਸਲਾਹ ਕਰਕੇ ਫਿਰ ਉਹਨੂੰ ਅੱਗੇ ਅੱਗੇ ਚਾੜਾਂਗੇ। ਤੇਰਾਂ ਤੋਂ ਸੋਲਾਂ ਪਰਮਿਸ਼ਨਾਂ ਤੇ ਮਿਨੀਮਮ ਨੇ ਤੇ ਮੈਕਸਿਮਮ ਤੇਤੀ ਪਰਮਿਸ਼ਨਾਂ ਨੇ, ਅੱਡ ਅੱਡ ਡਿਪਾਰਟਮੈਂਟਾਂ ਦੀਆਂ ਨੇ, ਇਹ ਨਹੀਂ ਹੈ ਵੀ ਇੱਕ ਡਿਪਾਰਟਮੈਂਟ ਦੀ। ਹੁਣ ਜਦੋਂ ਡਿਪਾਰਟਮੈਂਟਾਂ ਦੀ ਗੱਲ ਆਉਂਦੀ ਹੈ, ਹਰੇਕ ਡਿਪਾਰਟਮੈਂਟ ਕਹਿੰਦਾ ਵੀ ਯਾਰ ਮੇਰੀ ਪਾਵਰ ਕਿਸੇ ਦੂਸਰੇ ਕੋਲ ਨਾ ਜਾਵੇ, ਮੇਰੇ ਕੋਲ ਰਹੇ। ਇਹ ਚਾਹੀਦਾ ਵੀ ਚੀਫ ਮਿਨਿਸਟਰ ਨੂੰ ਪੋਲੀਟੀਕਲ, ਕੁਛ ਨਹੀਂ ਹੈ single window system, political will ਦੀ ਗੱਲ ਹੈ, ਇੱਕ ਪੋਲੀਟੀਕਲ will ਦੀ ਗੱਲ ਹੈ। ਇਹ ਚਾਹੀਦਾ ਵੀ ਭਾਈ ਇੱਕ ਥਾਂ ਦੇ ਉੱਤੇ ਚੀਫ ਮਿਨਿਸਟਰ ਹਰੇਕ ਡਿਪਾਰਟਮੈਂਟ ਦਾ ਇੱਕ ਇੱਕ ਬੰਦਾ ਡਿਪਿਊਟ ਕਰੇ, ਚਾਹੇ ਇੱਕ ਬੰਦਾ ਜਿਹੜਾ ਸਭ ਨਾਲ ਕੋਆਰਡੀਨੇਟ ਕਰਕੇ ਉੱਥੋਂ ਸਿੱਧੀ ਪਰਮਿਸ਼ਨ ਦਵਾਵੇ। ਅਸੀਂ ਤਾਂ ਇੱਕ ਸਟੈਪ ਹੋਰ ਅੱਗੇ ਜਾਵਾਂਗੇ, ਔਰ ਮੈਂ ਤੁਹਾਨੂੰ ਅਗਾਹ ਕਰਨਾ ਚਾਹੁੰਦਾ ਕਿ ਇਸ ਤੋਂ ਬਿਨਾਂ ਅਸੀਂ ਆਵਾਂਗੇ ਨਹੀਂ ਲੋਕਾਂ 'ਚ। ਅਸੀਂ ਡਿਜੀਟਲ ਪੋਰਟਲ ਖੋਲਾਂਗੇ। We will proceed to the next step, ਜਿਹਦੇ 'ਚ ਬੰਦਾ ਘਰੇ ਬੈਠ ਕੇ ਇਹ ਪਰਮਿਸ਼ਨਾਂ ਲੈ ਸਕੇ। ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਣ ਦਿੰਦਾ। ਜਦੋਂ ਦੋ ਹਜ਼ਾਰ ਸੱਤ 'ਚ ਨਾ ਹੀ ਸਰਕਾਰ ਬਣਾ ਕੇ ਮੈਂ ਦੋ ਸੌ ਬਹੱਤਰ ਰੈਲੀਆਂ ਕੀਤੀਆਂ ਉਦੋਂ। ਇਹ ਸਾਹਿਬ ਜਿਹੜੇ ਨੇ ਅੱਜ ਪ੍ਰਧਾਨ ਨੇ, ਇਹ ਤਾਂ ਘਰੇ ਬੈਠੇ ਹੁੰਦੇ ਸੀ, ਠੀਕ ਹੈ। ਉਦੋਂ ਇੱਕ ਮੇਰਾ ਦੋਸਤ, ਔਰ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਇਹ, ਇੱਕ ਦੋਸਤ ਮੇਰਾ ਅਮਰੀਕਾ ਤੋਂ ਆਇਆ, ਉਹ ਕਹਿੰਦਾ ਸਿੱਧੂ ਸਾਹਿਬ, ਮੈਂ ਮੇਰਾ ਯਾਰ ਸੀ, ਬਹੁਤ ਖਰਬਾਂਪਤੀ ਆਦਮੀ, ਕਹਿੰਦਾ ਜੀ ਮੈਂ ਕਰੀਬ ਚਾਰ ਤੋਂ ਪੰਜ ਹਜ਼ਾਰ ਕਰੋੜ ਰੁਪਈਆ ਸੋਲਰ ਐਨਰਜੀ ਚਲਾਉਣਾ ਚਾਹੁੰਦਾ ਤੇ ਮੈਂ ਇੱਕ ਪਾਇਲਟ ਪ੍ਰੋਜੈਕਟ ਕਰਨਾ ਚਾਹੁੰਦਾ ਚਾਰ ਸੌ ਪੰਜ ਸੌ ਕਰੋੜ ਦਾ, ਤੇ ਮੈਂ ਮੈਨੂੰ ਤੁਸੀਂ ਭੇਜੋ। ਮੈਂ ਇਹਨਾਂ ਨਾਲ ਗੱਲ ਕੀਤੀ, ਮੈਂ ਇਹਨਾਂ ਨੂੰ ਭੇਜਿਆ ਇਹਨਾਂ ਕੋਲ। ਦੋਵਾਂ ਮਹੀਨਿਆਂ ਬਾਅਦ ਮੇਰੇ ਕੋਲ ਆਇਆ, ਸਾਫਾ ਗਲ 'ਚ ਪਾਇਆ ਹੋਇਆ ਸੀ, ਆਂਦਾ ਸਿੱਧੂ ਸਾਹਿਬ ਜੇ ਮੈਂ ਦੋ ਸੌ ਦਾ ਇਨਵੈਸਟਮੈਂਟ ਕਰਨ ਨੂੰ ਕਹਿੰਦਾ, ਕਹਿੰਦਾ ਸੌ ਪਹਿਲਾਂ ਮੰਗਦੇ ਆ, ਅਫਸਰ ਰੱਖੇ ਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ।
ਕਿਹੜੀ ਸਰਕਾਰ ਦੀ ਗੱਲ ਕਰਦੇ?
ਮੈਂ ਕਿਹਾ ਯਾਰ ਉਹ ਦੋ ਹਜ਼ਾਰ ਸੱਤ 'ਚ, ਯਾਰ ਤੂੰ ਰੋਟੀ ਨਹੀਂ ਸੋਚੀ ਥੋੜਾ, ਦੋ ਹਜ਼ਾਰ ਸੱਤ ਦੇ ਵਿੱਚ ਕਿਹਦੀ ਸਰਕਾਰ ਸੀਗੀ? ਮਤਲਬ ਤੁਹਾਨੂੰ ਪਤਾ ਹੋਊਗਾ ਵੀ ਮੈਂ ਨਵੀਂ ਸਰਕਾਰ ਬਣਾਈ ਬਣਾਈ ਜਦੋਂ ਉਹ, ਤੇ ਉਹ ਅਫਸਰ ਰੱਖੇ ਸਪੈਸ਼ਲ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਅਫਸਰਾਂ ਦਾ ਕਸੂਰ ਨਹੀਂ ਹੁੰਦਾ, ਉਹ ਤਾਂ ਨੱਚਦੇ ਆ ਭਾਈ, ਉਹ ਤਾਂ ਜਿੱਦਾਂ ਪੋਲੀਟੀਕਲ ਬੰਦਾ ਕਹੂ ਉਦਾਂ। ਮੈਂ ਕਿਹਾ ਫੇਰ? ਕਹਿੰਦਾ ਮਹਾਰਾਜ ਮੈਂ ਮੇਰੇ ਸਾਰੇ ਜਿਹੜੇ ਜਿੰਨੇ ਜਜ਼ਬਾਤ ਸੀ ਇਸ ਮਾਤਰ ਭੂਮੀ ਲਈ, ਇਹ ਤੇ ਇਹਨਾਂ ਨੇ ਪੂਚੀ ਫੇਰਤੀ। ਕਹਿੰਦਾ ਮੈਂ ਕਿੱਦਾਂ ਇਹ ਫੀਜ਼ੀਬਲ ਬਣਾਵਾਂ ਇਹਨੂੰ? ਮੈਂ ਕੋਈ ਗੱਲ ਨਹੀਂ, ਨਾਲ ਦਾ ਇੱਕ ਸੂਬਾ ਸੀ, ਉਹਦਾ ਵੀ ਮੈਂ ਨਾਂ ਲੈਣਾ। ਮੈਂ ਫੋਨ ਕੀਤਾ ਚੀਫ ਸੈਕਟਰੀ, ਮੈਂ ਕਿਹਾ ਜੀ ਇੱਦਾਂ ਇੱਦਾਂ ਗੱਲ ਹੈ, ਮੈਂ ਕੈਂਪੇਨ ਕਰਦਾ ਹੁੰਦਾ ਸੀ ਉਦੋਂ ਬਹੁਤ ਤਕੜੀ, ਮੈਂ ਕਿਹਾ ਜੀ ਇੱਦਾਂ ਇੱਦਾਂ ਗੱਲ ਹੈ ਤੇ ਮੈਂ ਤੁਹਾਨੂੰ ਸਰਦਾਰ ਫਲਾਨਾ ਫਲਾਨਾ ਤੁਹਾਡੇ ਕੋਲ ਭੇਜ ਰਹੇ। ਉਹ ਕਹਿੰਦਾ ਸਿੱਧੂ ਸਾਹਿਬ ਕੱਲ ਏਅਰਪੋਰਟ ਤੋਂ ਉਹਨਾਂ ਨੂੰ ਲਵਾਂਗੇ, ਅਸੀਂ ਇਸ ਨਿਵੇਸ਼ 'ਚ ਬਹੁਤ ਇੰਟਰਸਟਿਡ ਆ, ਤੁਸੀਂ ਸਾਡੇ ਕੋਲ ਭੇਜੋ। ਅਗਲੇ ਦਿਨ ਫੌਗ ਸੀ, ਮੈਂ ਉਹਨੂੰ ਫੋਨ ਕੀਤਾ, ਮੈਂ ਕਹਿੰਦਾ ਜੀ ਅਸੀਂ ਅਗਲੇ ਹਫਤੇ ਪੂਰਾ ਇੱਕ ਵਜੇ ਦਾ ਟਾਈਮ ਉਹਨਾਂ ਦਾ ਰੱਖਤਾ, ਜਦੋਂ ਮਰਜ਼ੀ ਭੇਜ ਦਿਓ, ਉਹ ਮੀਟਿੰਗ ਜਿਹੜੀ ਆ ਉਹਨਾਂ ਦੀ ਹੋਊਗੀ। ਲਓ ਜੀ, ਅਗਲੇ ਦਿਨ ਫੌਗ ਹਟੀ ਥੋੜੀ ਜੀ, ਅਸੀਂ ਭੇਜਤਾ, ਬੈਂਕ ਗਰੰਟੀ ਪਹਿਲਾਂ ਭੇਜਤੀ। ਉਹ ਕਹਿੰਦਾ ਮੈਂ ਜਾ ਕੇ ਚੀਫ ਸੈਕਟਰੀ ਦੇ ਆਫਿਸ ਦੇ ਬਾਹਰ ਬੈਠਾ ਤੇ ਮੇਰਾ ਢਾਈ ਵਜੇ ਦਾ ਟਾਈਮ ਸੀ। ਕਹਿੰਦਾ ਪੰਜ ਮਿੰਟ ਪਹਿਲਾਂ ਕਹਿੰਦਾ ਪੰਜਾਹ ਸੱਠ ਬੰਦੇ ਨਿਕਲੇ। ਕਹਿੰਦਾ ਮੈਨੂੰ ਹਾਕ ਪੈ ਗਈ ਅੰਦਰ, ਮੈਂ ਚਲਿਆ ਗਿਆ। ਚੀਫ ਸੈਕਟਰੀ ਦਾ ਕਹਿੰਦਾ ਐਡਾ ਵੱਡਾ ਟੇਬਲ ਸੀ, ਕਹਿੰਦਾ ਮੈਂ ਸਾਹਮਣੇ ਬਹਿ ਗਿਆ, ਪੰਜਾਹ ਬੰਦੇ ਨਵੇਂ ਆ ਗਏ। ਤੇ ਮੈਨੂੰ ਚੀਫ ਸੈਕਟਰੀ ਕਹਿੰਦਾ ਕਹਿੰਦਾ ਜੀ ਤੁਹਾਡੀ ਬੈਂਕ ਗਰੰਟੀ ਦੇਖੀ ਹੈ, ਤੁਹਾਡਾ ਪ੍ਰੋਜੈਕਟ ਪਾਸ ਕਰਤਾ ਆ, ਤੁਹਾਨੂੰ ਤਿੰਨ ਥਾਵਾਂ ਦੇ ਉੱਤੇ ਜ਼ਮੀਨ ਦਿੱਤੀ ਅਸੀਂ, ਜਿਹੜੀ ਮਰਜ਼ੀ ਚੁਣ ਲਓ, ਆਹ ਬੰਦਾ ਇਲੈਕਟ੍ਰਿਸਿਟੀ ਵਾਲਾ, ਆਹ ਬੰਦਾ ਪਾਣੀ ਵਾਲਾ ਤੇ ਆਹ ਬੰਦਾ, ਤੁਹਾਡੇ ਕੋਲ ਤਿੰਨ ਟੱਕ ਨੇ, ਜਿਹੜਾ ਮਰਜ਼ੀ ਚੱਕ। ਉਸ ਬੰਦੇ ਨੇ ਅੱਜ ਉਸ ਸੂਬੇ ਦੇ ਵਿੱਚ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਏ ਇਨਵੈਸਟ ਕਰ ਚੁੱਕਿਆ। ਚੈਨਲ ਵਾਂਗ ਹੈ, ਮਤਲਬ ਤੁਹਾਨੂੰ ਚੈਨਲ ਚੰਗਾ ਨਹੀਂ ਲੱਗਿਆ, ਕੋਈ ਥਾਂ ਨਹੀਂ ਲੱਗੀ, ਤਾਂ ਦੂਜੇ ਦੂਸਰੇ ਦੂਸਰੇ ਤੇ ਜਾਂਦੇ ਆ। ਇਹ ਸਭ ਤੋਂ ਵੱਡਾ ਮੁੱਦਾ ਮਹਾਰਾਜ, ਇਹ ਸਭ ਤੋਂ ਵੱਡਾ ਮੁੱਦਾ ਹੈ, the ease of doing business. ਮੈਂ ਪਹਿਲਾਂ ਅੰਮ੍ਰਿਤਸਰ ਵੀ ਕੰਸਲਟੇਸ਼ਨ ਕੀਤੀਆਂ ਨੇ, ਇੱਥੇ ਵੀ ਅੱਜ ਪਹਿਲਾਂ ਕਾਉਂਸਲਰ ਸਾਹਿਬਾਨ ਨਾਲ ਮਿਲੂੰਗਾ ਤੇ ਫਿਰ ਆਖਰੀ ਅਮਲੀ ਜਾਮਾ ਪੂਰਾ ਇਹਦੇ ਤੇ ਆਖਰੀ ਜਾਮਾ ਪਾਵਾਂਗੇ ਅਸੀਂ, ਸਮਝੋ। ਇਹ ਜਿਹੜਾ ਕੰਮ ਹੈ ਇਹਨੂੰ ਅੱਗੇ ਵਧਾਉਣਾ, ਯੂਥ ਨੂੰ ਉਸ ਕਗਾਰ ਤੇ ਖੜਨਾ ਕਿ ਉਹ ਆਪਣੇ ਆਪ ਨਾ ਸਿਰਫ ਐਂਟਰਪ੍ਰੈਨਰ ਬਣੇ ਬਲਕਿ ਆਪ ਜੌਬਸ ਕ੍ਰੀਏਟ ਕਰੇ। ਮਹਾਰਾਜ ਇੰਡਸਟਰੀ ਕਲਸਟਰਾਂ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਨੇ ਡਿਵੈਲਪ ਕੀਤੀ। ਸਰਦਾਰ ਮਨਮੋਹਨ ਸਿੰਘ, ਤੁਸੀਂ ਇਹਨਾਂ ਦੀ ਸਰਕਾਰ ਦੇ ਵਿੱਚ ਐਂਡ 'ਚ ਦੇਖ ਲਓ, ਸੱਠ ਪਰਸੈਂਟ ਚਲੀ ਗਈ ਲੁਧਿਆਣੇ ਤੋਂ। ਕਿਉਂ? ਕਿਉਂਕਿ ਉਹ ਕਲਸਟਰ ਹੀ ਗਾਇਬ ਕਰਤੇ। ਸਪੈਸ਼ਲਿਟੀ ਹੈ ਇੱਥੇ, ਹੌਜਰੀ ਹੈ, ਅੰਮ੍ਰਿਤਸਰ 'ਚ ਲੂਮਾ ਨੇ, ਜਲੰਧਰ ਦੇ ਵਿੱਚ ਸਪੋਰਟਸ ਹੈ। ਉਸ ਕਲਸਟਰ ਬੇਸਡ ਇੰਡਸਟਰੀ ਨੂੰ ਡਿਵੈਲਪ ਕਰਾਂਗੇ। ਤੁਹਾਨੂੰ ਮੈਂ ਇਹੋ ਜਿਹਾ ਪਲਾਨ ਦਊਂਗਾ, ਮੈਂ ਨਾ ਕੋਈ ਕਿੰਤੂ ਪਰੰਤੂ ਕਰ ਜੇ, ਉਂਗਲ ਚੱਕ ਜੇ ਤੇ ਜੁੰਮਾ ਦੇਣਾ ਮੈਨੂੰ। ਔਰ ਇਹੀ ਸਭ ਤੋਂ ਵੱਡੀ ਯੂਥ ਦੀ ਪ੍ਰੋਬਲਮ ਹੈ ਕਿ ਸਾਡੇ ਕੋਲ ਡਿਗਰੀਆਂ ਲਈ ਲਈਆਂ ਹੋਈਆਂ ਅਨਇੰਪਲੋਇਡ ਯੂਥ ਹੈ। ਐਜੂਕੇਟਿਡ, ਮੈਂ ਕੀ ਕਹਿ ਰਿਹਾ, ਐਜੂਕੇਟਿਡ ਅਨਇੰਪਲੋਇਡ ਯੂਥ, ਇੰਡਸਟਰੀ ਉਹਨੂੰ ਲੈ ਨਹੀਂ ਸਕਦੀ। ਉਹ ਕਹਿੰਦੇ ਜਿਹਦੇ ਕੋਲ ਸਕਿੱਲ ਹੈ ਨਹੀਂ। ਸਪੈਸੀਫਿਕ ਕਲਸਟਰਾਂ ਦੇ ਵਿੱਚ ਤੁਸੀਂ ਸਪੈਸੀਫਿਕ ਸਕਿੱਲ ਅਗਰ ਪੈਦਾ ਕਰਦੇ ਹੋ ਉਹਨਾਂ ਬੰਦਿਆਂ ਦੇ ਵਿੱਚ। ਮੈਨੂੰ ਯਾਦ ਹੈ ਹੀਲੀ ਮੈਡਮ ਨੇ ਮੰਗਾਇਆ ਸੀ ਉੱਥੇ ਅਮਰੀਕਾ ਦੇ ਵਿੱਚ ਕਿ ਜੀ ਸਾਨੂੰ ਕਾਰਪੈਂਟਰ ਦੇ ਦਿਓ ਚਾਰ ਹਜ਼ਾਰ, ਤੇ ਚਾਰ ਨਹੀਂ ਦਿੱਤੇ ਗਏ।
ਉਹਨਾਂ ਥਾਵਾਂ ਦੇ ਉੱਤੇ ਤੁਸੀਂ ਦੇਖੋ, ਇੰਡਸਟਰੀ ਕੋਲ ਲੇਬਰ ਨਹੀਂ ਹੈ ਅੱਜ। ਇਹਨੂੰ ਪਤਾ ਕਰ ਲਓ, ਇਹਨੂੰ ਪੁੱਛ ਲਓ, ਇਹਨੂੰ ਪੁੱਛ ਲਓ, ਜਿਹਨੂੰ ਪੁੱਛ ਲਓ, ਲੇਬਰ ਨਹੀਂ ਹੈ ਉਹਨਾਂ ਕੋਲ ਸਕਿਲਡ। ਇਸ ਕਰਕੇ ਇਹ ਜਿਹੜੀਆਂ ਜੌਬਸ ਕ੍ਰੀਏਟ ਕਰਨੀਆਂ ਨੇ, ਇੱਕ ਇੰਨਾ ਕੰਕਰੀਟ ਪਲਾਨ ਦਊਂਗਾ। ਈਵਨ ਜਿਹੜੇ ਇਨਕਮ ਜਨਰੇਸ਼ਨ ਹੈ ਸਾਡੀ, ਜਿਹੜੀ ਇਨਕਮ ਜਨਰੇਸ਼ਨ ਹੋਊਗੀ, ਤੁਸੀਂ ਸ਼ਰਾਬ ਵਾਲੀ ਗੱਲ ਲਓ, ਤਾਮਿਲਨਾਡੂ ਪੰਜਾਹ ਹਜ਼ਾਰ ਯੂਥ ਨੂੰ EMPLOY ਕਰਦਾ ਹੈ, ਕਰੀਬ ਕਰੀਬ ਤਿੰਨ ਸੌ ਕਰੋੜ ਉਹਨਾਂ ਨੂੰ ਨੌਕਰੀਆਂ ਦੀ ਤਨਖਾਹ ਮਿਲਦੀ ਹੈ। ਤੇਲੰਗਾਨਾ ਜਿਹੜਾ ਸੈਂਡ ਦੀ ਜਿਹੜੀ ਉਹ ਹੈ, ਉਹਦੇ 'ਚ ਘੱਟ ਤੋਂ ਘੱਟ ਇੱਕ ਲੱਖ ਯੂਥ EMPLOYED ਹੈ। ਤੇ ਬੱਸਾਂ ਦਾ ਬਾਦਲਾਂ ਨੇ ਠੇਕਾ ਲੈ ਲਿਆ, ਹਰ ਥਾਂ ਤੇ ਮੋਨੋਪੋਲੀ ਬਣਾਤੀ ਇਹਨਾਂ ਨੇ, ਕੇਬਲ 'ਚ ਮੋਨੋਪੋਲੀ ਬਣਾਤੀ, ਬੱਸਾਂ 'ਚ ਮੋਨੋਪੋਲੀ ਬਣਾਤੀ। ਦੇਖ ਲਓ ਤੁਸੀਂ, ਕੋਈ ਇੱਕ ਬਿਜ਼ਨਸਮੈਨ ਹੈ ਸਰਦਾਰ ਸੁਖਬੀਰ, ਬਿਜ਼ਨਸ ਕਰਨ ਆਇਆ ਉਹ, ਦੂਜਿਆਂ ਦੇ ਬਿਜ਼ਨਸ ਖੋਹਣ ਆਇਆ ਉਹ। ਗੱਲ ਨੂੰ ਸਮਝੋ। ਤੇ ਅੱਜ ਪੰਜ ਗੁਣਾ ਦਿੱਲੀ ਦੇ ਵਿੱਚ ਅਨਇੰਪਲੋਇਮੈਂਟ ਹੈ। ਦੇਖੋ, ਇਸ ਤੋਂ ਵੱਡਾ ਮੁੱਦਾ ਧਰਤੀ ਤੇ ਕੋਈ ਨਹੀਂ ਹੈ। ਚਾਹੇ ਤੁਸੀਂ ਇਹਨੂੰ ਖੇਤੀ ਨਾਲ ਜੋੜ ਲਓ, ਵੇਖੋ ਕਣਕ ਦੇ ਰੇਟ ਅੱਡ ਨੇ, ਲੇਕਿਨ ਜੇ ਤੁਸੀਂ ਡੈਰੀਵੇਟਿਵਸ ਦੀ ਗੱਲ ਕਰੋ, ਡੈਰੀਵੇਟਿਵਸ ਦੀ ਇੰਡਸਟਰੀ ਅੱਜ ਵੀਹ ਗੁਣਾ ਰੇਟ ਨੇ। ਰਾਈਸ ਆਇਲ, ਰਾਈਸ ਬ੍ਰੈਨ, ਹਾਂਜੀ, ਵੀਟ ਬ੍ਰੈਨ, ਕੋਰਨ ਦਾ ਜਿਹੜਾ ਉਹ ਪੀਲੇ ਪੀਲੇ ਜੇ ਪਾਉਂਦੇ ਆ, ਉਹ ਪੱਚੀ ਗੁਣਾ ਰੇਟ ਤੇ ਵਿਕਦਾ। ਹਾਂਜੀ, ਪੱਚੀ ਗੁਣਾ ਰੇਟ ਤੇ ਵਿਕਦਾ। ਇਹ ਇਹ ਜਦ ਤੱਕ ਅਸੀਂ ਇਹ ਨਹੀਂ ਲੈ ਕੇ ਆਵਾਂਗੇ, we have moved far ahead of the Akali Dal, but in the coming times ਅਸੀਂ ਇਸ ਤੋਂ ਬਹੁਤ ਅੱਗੇ ਲੰਘ ਜਾਵਾਂਗੇ। ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਸ ਚੈਪਟਰ ਦੇ ਉੱਤੇ ਪੂਰਾ ਡਿਟੇਲ ਦੇ ਵਿੱਚ ਤੁਹਾਨੂੰ ਮੈਂ I will disclose the plan of the Congress, a joint plan of the Congress, ਸਭ ਨਾਲ ਕੰਸਲਟੇਸ਼ਨਸ ਕਰਕੇ, ਚੀਫ ਮਿਨਿਸਟਰ ਨੂੰ ਬਹਾ ਕੇ, ਸਾਡੇ ਜਨਰਲ ਸੈਕਟਰੀ ਨਾਲ ਗੱਲ ਕਰਕੇ ਤੁਹਾਨੂੰ ਇੱਕ ਐਸਾ ਸੋਲਿਡ ਪਲਾਨ ਦਊਂਗਾ ਕਿ ਉਸ ਯੂਥ ਨੂੰ ਔਰ ਉਹ ਜਿਹੜਾ ਬਾਹਰ ਬੰਦਾ ਖੜਾ ਹੈ ਉਹਨੂੰ ਭਰੋਸਾ ਹੋਊਗਾ। ਔਰ ਉਹਦਾ ਇੱਕ ਇੱਕ ਲੈਗ ਮੈਂ ਤੁਹਾਨੂੰ ਦੱਸ ਰਿਹਾ ਅੱਜ, ਜਿਹੜੀ ਇੰਡਸਟਰੀ ਡਿਸਟ੍ਰਿਕਟਾਂ ਦੇ ਵਿੱਚ ਸੈਟਅਪ ਹੋਈ ਹੈ, ਉਹ ਚੰਡੀਗੜ੍ਹ ਕਿਉਂ ਜਾਵੇ ਭਾਈ? ਡੀਸੀ ਕੋਲ ਐਡਮਿਨਿਸਟ੍ਰੇਟਿਵ ਪਾਵਰ ਹੈ, ਐਗਜ਼ੈਕਟਿਵ ਪਾਵਰ ਹੈ। ਅਗਰ ਉਹਨੇ ਆਪਦੀ ਇੰਡਸਟਰੀ ਦਾ ਕੁਝ ਵੀ ਵਧਾਉਣਾ ਘਟਾਉਣਾ ਹੈ, ਕੋਈ ਪਰਮਿਸ਼ਨ ਲੈਣੀ ਹੈ, ਤੇ ਉਹਨੂੰ ਡੀਸੀ ਕੋਲ ਰਹਿਣਾ ਚਾਹੀਦਾ। ਇਹ ਅਸੀਂ ਪ੍ਰੋਵੀਜ਼ਨ ਰੱਖ ਰਹੇ ਹਾਂ ਕਿ ਕਿਸੇ ਨੂੰ ਖੱਜਲ ਖਰਾਬ ਹੋਣ ਦੀ ਲੋੜ ਨਹੀਂ, ਕਿਸੇ ਨੂੰ ਉੱਥੇ ਚੰਡੀਗੜ੍ਹ ਧੱਕੇ ਖਾਣ ਦੀ ਲੋੜ ਨਹੀਂ। ਸੀਐਲਯੂ ਹੋ ਗਏ, ਹੋਰ ਚੀਜ਼ਾਂ ਹੋ ਗਈਆਂ, ਇਹ ਲੋਕਲ ਲੈਵਲ ਦੇ ਉੱਤੇ ਤੈਅ ਹੋਣੇ ਚਾਹੀਦੇ ਆ। There is no need for someone to travel to Chandigarh ਤੇ ਉੱਥੇ ਬਾਹਰ ਖੜ ਕੇ, ਉਹਦਾ ਕਾਰਨ ਕੀ ਹੈ ਸਭ ਸਮਝਦੇ, ਸਮਝਦੇ ਨਹੀਂ? ਲੇਕਿਨ ਜਿਹੜਾ ਬੰਦਾ ਬਾਹਰੋਂ ਆਵੇ, ਉਸ ਬੰਦੇ ਦੇ ਮਨ 'ਚ ਵਿਸ਼ਵਾਸ ਹੋਵੇ ਪੰਜਾਬ ਦੇ ਪ੍ਰਤੀ। ਹੁਣ ਜੇ ਤੁਸੀਂ ਆਪਾਂ ਇਹ ਕਹੀਏ ਕਿ ਜੀ ਸਿੰਗਲ ਵਿੰਡੋ ਸਿਸਟਮ ਅੱਜ ਤੈਅ ਕਰ ਦਈਏ, ਤੇ ਡੇਢ ਮਹੀਨੇ ਦੀ ਸਰਕਾਰ ਦੇ ਉੱਤੇ ਤਾਂ ਕੋਈ ਭਰੋਸਾ ਨਹੀਂ ਕਰਕੇ ਰਾਜੀ ਨਾ। There is a government beyond two thousand twenty-two March. ਉਹ ਮਾਰਚ ਤੋਂ ਅਗਲੇ ਪੰਜ ਸਾਲ ਟਾਰਗੇਟ ਕਰਦਾ ਨਵਜੋਤ ਸਿੱਧੂ। ਇਹੀ ਪੰਜਾਬ ਮਾਡਲ ਹੈ। ਪੰਜਾਬ ਮਾਡਲ ਨਹੀਂ ਕਹਿੰਦਾ ਵੀ ਖਜ਼ਾਨਾ ਖਾਲੀ ਹੈ, ਉਹ ਕਹਿੰਦਾ ਖਜ਼ਾਨਾ ਭਰਨਾ ਹੈ, ਨੌਕਰੀ ਐ ਦੇਣੀ ਹੈ, ਇੰਪਲੋਇਮੈਂਟ ਐ ਦੇਣੀ ਹੈ ਤੇ ਈਜ਼ ਆਫ ਬਿਜ਼ਨਸ ਐ ਕਰਨਾ ਹੈ। ਇਹ ਸਭ ਤੋਂ ਵੱਡੇ ਮੁੱਦੇ ਹੈ। ਮਹਾਰਾਜ, ਖੱਜਲ ਖਰਾਬ ਕਿਵੇਂ ਹੁੰਦਾ ਵਪਾਰੀ, ਕੀ ਉਹਦਾ ਹਾਲ ਹੁੰਦਾ, ਇਹ ਸਭ ਨੂੰ ਪਤਾ ਹੈ। ਲੇਕਿਨ ਕੋਈ ਸੋਲੂਸ਼ਨਾਂ 'ਚ ਨਹੀਂ ਜਾਂਦਾ, ਹਰ ਬੰਦਾ ਸਕੀਮਾਂ 'ਚ ਲੱਗਿਆ। ਮੈਂ ਕੱਲ ਕੇਜਰੀਵਾਲ ਸਾਹਿਬ ਨੂੰ ਸਵਾਲ ਕੀਤੇ ਸੀ, ਕੋਈ ਜਵਾਬ ਆਇਆ?
ਅਗਲੇ ਹਫਤੇ ਆਉਣਗੇ।
ਮੈਂ ਕਿਹਾ ਦੇਖੋ, ਮੇਰੀ ਗੱਲ ਨੂੰ ਸੁਣੋ, ਜਦੋਂ ਜਵਾਬ ਆਣਾ ਹੁੰਦਾ ਨਾ ਮਿੱਤਰਾ, ਆ ਸ਼ਾਮ ਨੂੰ ਆ ਸ਼ਾਮ ਨੂੰ ਵੱਜਦੀ ਹੈ ਨਾ ਇਦਾਂ ਤੇ ਟੱਕ ਦੇਣੇ ਨਾਲ ਦੀ ਨਾਲ ਦੂਜੇ ਪਾਸੋਂ ਆਉਂਦਾ।
ਹਫਤੇ ਬਾਅਦ ਆਉਂਦੇ ਸੈਚਰਡੇ, ਸੈਚਰਡੇ ਸੰਡੇ ਆਉਂਦੇ।
ਦੇਖੋ, ਮੇਰੀ ਗੱਲ ਨੂੰ ਸੁਣੋ, ਮੈਂ ਜਿਹੜੀ ਗੱਲ ਕਰਦਾ ਤੱਥਾਂ ਦੇ ਆਧਾਰ ਤੇ ਕਰਦਾ, ਫੈਕਟਸ ਐਂਡ ਫਿਗਰਸ ਤੇ ਕਰਦਾ, ਤੇ ਮੈਂ ਤੁਹਾਨੂੰ ਚੈਲੰਜ ਕਰਕੇ ਕਹਿਣਾ ਕਿ ਆਉਣ ਵਾਲਾ ਜਿਹੜਾ ਪੰਜਾਬ ਮਾਡਲ ਹੈ, ਉਹ ਯੂਥ ਨੂੰ ਆਪਣੇ ਪੈਰਾਂ ਤੇ ਖੜਾ ਕਰੇਗਾ। ਜਿਹੜਾ ਬਾਹਰ ਜਾ ਰਿਹਾ ਹੈ ਓਪਰਚੁਨਿਟੀਜ਼ ਕਰਕੇ, ਕਿਉਂਕਿ ਉੱਥੇ ਓਪਰਚੁਨਿਟੀ ਹੈ, ਇੰਪਲੋਇਮੈਂਟ ਹੈ, ਉਹਨੂੰ ਰੋਕਾਂਗੇ, ਇਸ ਟ੍ਰੈਂਡ ਨੂੰ ਰਿਵਰਸ ਕਰਾਂਗੇ ਔਰ ਇੱਥੇ ਉਹਨੂੰ ਜੌਬ ਕ੍ਰੀਏਟਰ ਬਣਾ ਦੇਵਾਂਗੇ, ਐਂਟਰਪ੍ਰੈਨਰ ਬਣਾ ਦੇਵਾਂਗੇ। ਇਹੀ ਪੰਜਾਬ ਦੇ ਸੋਲੂਸ਼ਨ ਨੇ। ਔਰ ਮੈਂ ਤੁਹਾਡਾ ਧੰਨਵਾਦ ਕਰਦਾ ਤੁਹਾਨੂੰ। ਮੈਂ
ਸਾਹਿਬ, ਜਿਹੜਾ ਤੁਸੀਂ ਜੌਬ ਦੀ ਗੱਲ ਕਰ ਰਹੇ ਹੋ,
ਠਹਿਰ ਜਾ ਯਾਰ, ਠਹਿਰ ਜਾ ਯਾਰ, ਮੇਰੀ ਗੱਲ ਨੂੰ ਸੁਣ, ਠਹਿਰ ਜਾ, ਠਹਿਰ ਜਾ। ਦੇਖੋ, ਮੈਂ ਤੁਹਾਨੂੰ ਇਹ ਕਿਹਾ ਕਿ ਮੈਂ ਤੁਹਾਨੂੰ ਇਹਨੂੰ ਅਮਲੀ ਜਾਮਾ ਪਾ ਕੇ ਤੁਹਾਡੇ ਕੋਲ ਪੇਸ਼ ਕਰੂੰਗਾ। ਜੇ ਤੇ ਮੈਂ ਉਦੋਂ ਤੁਹਾਡੇ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਿਆ, ਮੈਨੂੰ ਜ਼ਿੰਮੇਵਾਰ ਮੰਨਿਓ। ਠਹਿਰੋ ਹੁਣ ਇੱਕ ਮਿੰਟ, ਉਹੀ ਆਪਾਂ ਤਾੜ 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 ਕਰ ਦਈਏ, ਉਹਦਾ ਕੋਈ ਫਾਇਦਾ ਨਹੀਂ ਹੈ। ਮੈਂ ਤੁਹਾਨੂੰ ਕੀ ਕਿਹਾ ਕਿ ਮੇਰੀਆਂ ਕੰਸਲਟੇਟਿਵ ਮੀਟਿੰਗਸ ਜਿਹੜੀਆਂ ਨੇ, ਅੰਮ੍ਰਿਤਸਰ ਸ਼ੁਰੂ ਹੋਈ ਸੀ, ਦੋ ਉਦੋਂ ਬਾਅਦ ਹੋਈਆਂ ਸੀਗੀਆਂ, ਅੱਜ ਲੁਧਿਆਣੇ, ਠੀਕ ਹੈ ਜੀ, ਇਹ ਤੋਂ ਬਾਅਦ ਜਲੰਧਰ ਵੀ ਜਾਊਂ, ਠੀਕ ਹੈ, ਪਟਿਆਲੇ ਵੀ ਜਾਊਂ। ਬੜੀ ਥਾਂ ਤੇ ਹਾਹਾਕਾਰ ਹੈ, ਜੈਨੂਇਨ ਹੈ। ਮੈਂ ਤਾਂ ਕਹਿੰਦਾ, ਮੈਂ ਤਾਂ ਪਹਿਲੇ ਦਿਨ ਤੋਂ ਇਹਨਾਂ ਦੇ ਲਈ ਲੜਦਾ, ਠੀਕ ਹੈ। ਲੇਕਿਨ ਤੁਸੀਂ ਮੈਨੂੰ ਅੱਜ ਹੀ ਕਹੋ ਜੀ ਆਹ ਸਵਾਲ ਇਹਦਾ ਉੱਤਰ ਦੇ ਦਿਓ ਜੀ, ਫਲਾਣਾ ਦੇ ਦਿਓ, ਇਹ ਕੰਸਲਟੇਟਿਵ ਇੱਥੇ ਵੀ ਹੋਊ, ਇਹ ਕੰਸਲਟੇਟਿਵ ਵਿਦਇਨ the party ਵੀ ਹੋਊ। We are a democratic party, we are a secular party. We will come to a conclusion, we will give you an agenda ਜਿਹੜਾ ਤੇਰਾ ਤੇਰਾ ਤੋਲੇ ਔਰ ਪੰਜਾਬ ਦਾ ਭਲਾ ਕਰ ਸਕੇ। ਫਿਰ ਲੋਕਾਂ ਦਾ ਉਹ ਹੈ ਕਿ ਉਹ ਉਹਦੇ ਤੇ ਵਿਸ਼ਵਾਸ ਕਰਦਾ ਕਿ ਨਹੀਂ। ਫਰਕ ਇੰਨਾ ਹੀ ਹੈ ਕਿ ਇੱਕ ਮਿੰਟ, ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣ ਲੈ।
Sir, why the single window system could not be implemented till now?
ਉਹ ਦੇਖੋ, ਉਹ ਉਹ ਆਪਣੇ ਮੇਅਰ ਨੂੰ ਬਚਾਉਣ ਲਈ ਜਿਹੜੇ ਬੈਠੇ ਆ ਉੱਥੇ, ਉਹਨੂੰ ਪੁੱਛੋ। ਹਾਏ ਮੇਰਾ ਮੇਅਰ, ਹਾਏ ਮੇਰਾ ਮੇਅਰ। ਕਿੱਥੇ ਉਹ ਜਿਹੜੇ ਕਰਮ ਜਿੱਦਾਂ ਦੇ ਵੇਚਦਾ ਬੰਦਾ, ਉਦਾਂ ਦੇ ਹੀ ਉਹਨੂੰ ਫਲ ਕੱਟਣੇ ਪੈਂਦੇ ਆ। ਗੇਟ ਦੇ ਬਾਹਰ ਖੜਾ ਰੱਖਿਆ, ਪੈਦਲ ਤੁਰ ਕੇ ਗਏ, ਲਿਫਟ ਵੀ ਬੰਦ ਕੀਤੀ, ਸਾਹਮਣੇ ਕਾਉਂਸਲਰ ਚੁੱਕੇ, ਠੀਕ ਹੈ ਕਿ ਨਹੀਂ? ਸਾਹਮਣੇ ਕਾਉਂਸਲਰ ਚੁੱਕੇ। ਇਹ ਇਹ ਇੱਕ ਮੇ- ਮੇਰਾ ਤਾਂ ਨਹੀਂ ਉਹ, ਮੈਨੂੰ ਤਾਂ ਕਹਿੰਦੇ ਦਰਵਾਜ਼ੇ ਬੰਦ, ਦੇਖੋ, ਦੇਖ ਠਾਕੁਰ, ਦਰਵਾਜ਼ਾ ਖੁੱਲ ਗਿਆ।
Good bye.
Sir, sir, ਅਸੀਂ ਅੱਗੇ ਇਹ ਸਮਝੀਏ ਕਿ ਅਸੀਂ ਵੀਹ ਸੌ ਬਾਈ ਦੇ ਚੀਫ ਮਿਨਿਸਟਰ ਨਾਲ ਗੱਲ ਕਰ ਰਹੇ ਹਾਂ।
sir, sir, sir,